ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ, ਕੀ ਹਾਲ ਚਾਲ ਆ? ਅਸੀਂ ਸਾਰੇ ਠੀਕ ਠਾਕ ਆ ਤੇ ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਹੋਵੋਗੇ।
ਹਾਂਜੀ।
ਸੋ ਅੱਜ ਅਜੇ 7:15 ਹੀ ਹੋਏ ਆ ਤੇ ਅਸੀਂ ਰਾਤ ਦੀ ਰੋਟੀ ਖਾ ਲਈ ਆ। ਆਪਣੇ ਉਸੇ ਰੂਟੀਨ 'ਚ ਆ ਗਏ ਆ ਥੋੜਾ ਜਿਹਾ। ਤੇ ਅੱਜ ਦਾ ਵਲੌਗ ਅਸੀਂ ਬੈਠੇ ਬੈਠੇ ਸਾਰਿਆਂ ਨੂੰ ਮਿਸ ਕਰਦੇ ਪਏ ਸੀ, ਕਿਉਂਕਿ 15 ਦਿਨ ਸਾਨੂੰ ਪਤਾ ਨਹੀਂ ਲੱਗਾ ਕਿੱਥੇ ਲੰਘ ਗਏ। ਰਾਤ ਦਿਨ ਇੱਕੋ ਹੋਇਆ ਸੀ, ਭੱਜ ਦੌੜ ਪਈ ਸੀ, ਕਦੇ ਆ ਗਏ, ਚਲ ਗਏ, ਕੋਈ ਘਰੇ ਰਹਿ ਗਿਆ, ਕੋਈ ਚਲੇ ਗਿਆ। ਤੇ ਸ਼ਾਪਿੰਗ ਜੇ ਉਹ ਸਾਰਾ ਕੁਛ, ਮਤਲਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ
ਟਾਈਮ ਥੋੜਾ ਸੀ।
ਟਾਈਮ ਥੋੜਾ ਸੀ ਤੇ ਕੰਮ ਬਹੁਤ ਜ਼ਿਆਦਾ ਸੀ, ਪਰ ਥੋੜੇ ਦੇ ਵਿੱਚ ਰਿਸ਼ਤੇਦਾਰਾਂ ਕੋਲ ਵੀ ਮਿਲਣਾ, ਸਾਰਾ ਕੁਝ ਕੀਤਾ ਹਨਾ। ਥੋੜੇ ਦਿਨਾਂ 'ਚ ਹੀ, ਥੋੜੇ ਦਿਨਾਂ 'ਚ ਜ਼ਿਆਦਾ ਕੰਮ ਕੀਤੇ।
ਹਾਂਜੀ।
ਇਹੀ ਕਹਿ ਸਕਦੇ। ਸੋ ਸਾਵਨ ਹੁਣੀ ਜੂਸ ਪੀ ਰਹੇ ਨੇ ਤੇ ਬੱਚਿਆਂ ਨੇ ਪੀਤਾ ਨਹੀਂ ਆ, ਹੁਣ ਇਹ ਬੱਚੇ ਪੀਣਗੇ। ਹਾਂਜੀ ਬਾਬਾ ਜੀ, ਕੀ ਹਾਲ ਚਾਲ ਤੁਹਾਡੇ ਮਹਾਰਾਜ? ਕਿਵੇਂ ਦੇ ਅੱਜ, ਕਿਵੇਂ ਦਾ ਲੱਗਣ ਡਿਆ?
ਅੱਜ ਤਾਂ ਖਾਲੀ ਲੱਗਣ ਡਿਆ ਬਸ ਕੰਮ ਸਾਰਾ।
ਹਾਂ ਬਿਲਕੁਲ, ਸਾਨੂੰ ਸਾਰਿਆਂ ਨੂੰ ਅੱਜ ਨਾ ਖਾਲੀ ਖਾਲੀ ਜਿਹਾ ਲੱਗਣ ਡਿਆ। ਪਹਿਲਾਂ ਤੇ ਅਸੀਂ ਚਲੇ ਗਏ ਸੀ ਉੱਥੇ ਹਨਾ, ਸਾਵਲ ਦੇ ਨਾਨਕੇ ਚਲੇ ਗਏ ਸੀ, ਕਿਉਂਕਿ ਵਰੁਣ ਦਾ ਪੇਪਰ ਸੀ ਤੇ ਉਹਦੀ ਵੇਟ ਕਰਦੇ ਪਏ। ਸ਼ਾਮੀ ਘਰੇ ਆਏ ਆ ਤੇ ਅੰਜਨਾ ਇਸ ਵੇਲੇ ਨੂੰ ਇੱਥੇ ਕਿਤੇ ਗਹਿਮਾ ਗਹਿਮ, ਵੈਸੇ ਤਾਂ 9 ਕੁ ਵਜੇ ਆਉਂਦੇ ਹੁੰਦੇ ਸੀ ਬਾਹਰੋਂ, 9-10 ਵੱਜ ਜਾਂਦੇ ਹੁੰਦੇ ਸੀ। ਤੇ ਚੰਗਾ ਰਾਤ ਦੇ 1 ਤਾਂ ਵੱਜ ਹੀ, ਸਾਰੇ ਸੋਫੇ ਤੇ ਇੱਥੇ ਬੈਠੇ ਹੁੰਦੇ ਸੀ ਤੇ ਰਾਤ ਦਾ 1 ਤੇ ਵੱਜ ਹੀ ਜਾਂਦਾ ਸੀ ਡੇਲੀ ਸਾਨੂੰ, 1, 2 ਵੀ ਵੱਜ ਜਾਂਦੇ ਸੀ। ਤੇ ਇੱਥੇ ਜੱਗੀ ਨੇ ਤੇ ਉਹਦੇ ਮਾਸੀ ਜੀ ਨੇ ਬੈਠੇ ਹੋਣਾ, ਮੈਚ ਵੇਖਦੇ ਰਾਤ ਨੂੰ, ਫੁੱਟਬਾਲ ਮੈਚ ਵੇਖਦੇ ਸੀ ਉਹ 2-2:30 ਵਜੇ ਤੱਕ।
2-2:30।
ਓਨੇ ਚ ਸਾਡੀ ਨੀਂਦ ਥੋੜੀ ਬਹੁਤੀ ਪੂਰੀ ਹੋ ਜਾਂਦੀ ਸੀ। ਤੇ ਅੱਜ ਅਸੀਂ ਸਾਰੇ ਜਣੇ ਬੈਠੇ ਆ ਤੇ ਪਰ ਜਿਹੜੀ ਆ ਰੌਣਕ ਬੜੀ ਘਟ ਗਈ ਆ ਤੇ ਮਿਸ ਕਰਨ ਡਏ ਆ ਸਾਰਿਆਂ ਨੂੰ। ਬੜੀ ਰੌਣਕ ਲਾਈ ਸੀ ਬੱਚਿਆਂ ਨੇ ਤੇ ਖਾਸ ਕਰਕੇ ਮਿਆ ਨੂੰ। ਆਏ ਹਾਏ, ਕਿੰਨੀ ਗਰਮੀ ਆ।
ਬਾਹਲੀ ਗਰਮੀ।
ਕਿੰਨੀ ਗਰਮੀ ਲੱਗਦਾ।
ਆਏ ਹਾਏ, ਕਿੰਨੀ ਗਰਮੀ।
ਜੱਗੀ ਆਇਆ ਸੀ, ਜੱਗੀ ਦੇ ਮੈਂ ਕਿਹਾ ਪਤਾ ਨਹੀਂ ਸਵੈਟਰ ਹੀ ਉਥੋਂ ਕੀ ਪਾ ਕੇ ਆਇਆ ਸੀ, ਜੈਕਟ ਪਾ ਕੇ ਆਇਆ ਸੀ।
ਹਾਂ, ਜੈਕਟ ਪਾ ਕੇ ਆਇਆ, ਉੱਤੋਂ ਹੁੱਡੀ ਪਾਈ ਸੀ।
ਹੁੱਡੀ ਪਾਈ ਸੀ ਆ। ਆ ਕਹਿੰਦਾ ਗਰਮੀ ਬਹੁਤ ਆ, ਮੈਂ ਤੇ ਆਹ ਲਾਓ ਨਾ ਭਾਜੀ ਫਿਰ। ਮੈਂ ਇੱਥੇ ਪੱਦੀ ਮਾਵਾਂ ਚੱਲ ਰਿਹਾ, ਤੁਸੀਂ ਇੱਥੇ ਹੁੱਡੀ ਪਾ ਕੇ ਬੈਠੇ।
ਕਿੰਨੀ ਗਰਮੀ ਲੱਗਦਾ, ਉਹ ਲੱਗਦੀ ਨਹੀਂ ਸੀ।
ਕਿੰਨੀ ਗਰਮੀ ਲੱਗਦਾ।
ਲੱਗਦਾ।
ਹੌਲੀ ਹੌਲੀ ਮਤਲਬ ਉਹਨਾਂ ਨੂੰ ਪੰਜਾਬੀ ਬਹੁਤ ਘੱਟ ਆਉਂਦੀ ਆ, ਪਰ ਹੌਲੀ ਹੌਲੀ ਸਾਡੀ ਗੱਲ ਜਿਹੜੀ ਆ, ਜੱਗੀ ਤੇ ਸਮਝ ਲੈਂਦਾ ਸੀ, ਜੇ ਮਿਆ ਸੀ ਉਹਨੂੰ ਇੰਨੀ ਸਮਝ ਨਹੀਂ ਲੱਗਦੀ। ਪਰ ਮੈਂ ਹਮੇਸ਼ਾ ਉਹਨੂੰ ਕਹਿੰਦੀ ਸੀ, ਮੇਰੇ ਨਾਲ ਪੰਜਾਬੀ ਚ ਗੱਲ ਕਰ, ਮੈਨੂੰ ਇੰਗਲਿਸ਼ ਨਹੀਂ ਆਉਂਦੀ। ਉਹ ਵੇਖਦੀ ਕਿ ਆ ਨਹੀਂ ਆਉਂਦੀ। ਤੇ ਚਲੋ ਸਮਝ ਲੈਂਦੀ ਥੋੜੀ ਬਹੁਤੀ, ਗੱਲ ਇਹੋ ਜਿਹੀ ਨਹੀਂ ਆ। ਪਰ ਗੱਲ ਇਹ ਆ ਕਿ ਉਹ ਸਾਡੀ ਜਿਵੇਂ ਆਦਤ ਨਹੀਂ ਹੈ ਹਨਾ ਪੰਜਾਬੀ 'ਚ, ਸਭ ਨੂੰ ਆਪਣੀ ਜਿਹੜੀ ਮਾਤ ਭਾਸ਼ਾ ਆ ਉਹਦੇ 'ਚ ਹੀ, ਅਸੀਂ ਤਾਂ ਉਹਦੇ 'ਚ ਹੀ ਗੱਲ ਕਰਦੇ ਆ ਤੇ ਉਹਨਾਂ ਦੀ ਜਿਹੜੀ ਆ ਹਨਾ ਇੰਗਲੈਂਡ ਦੇ ਹਿਸਾਬ ਨਾਲ।
ਪਲੱਸ ਨਵਨੀਤ ਬਹੁਤ ਇਮੋਸ਼ਨਲ ਨੇ ਝੱਟ ਈ ਰੋ ਪੈਂਦੀਆਂ ਨੇ। ਮਿਆ ਕੌਰ ਵੀ ਬਹੁਤ ਇਮੋਸ਼ਨਲ ਆ।
ਹਾਂ, ਅੱਜ ਜਦੋਂ ਸਵੇਰੇ ਚੱਲੇ, ਸਭ ਤੋਂ ਪਹਿਲਾਂ ਨਾ ਮਿਆ ਨੇ ਸ਼ੁਰੂ ਕਰ ਲਿਆ।
ਜੱਗੀ ਨੇ ਬੜਾ ਕੰਟਰੋਲ ਕਰਕੇ ਰੱਖਿਆ ਆਪਣੇ ਆਪ ਨੂੰ।
ਮੈਂ ਕਿਹਾ ਮਿਆ, ਨਾ ਕੰਮ ਕਰੀਏ, ਮੈਂ ਤਾਂ ਝੱਟ ਇਹ ਕੰਮ ਤੇ ਅੱਗੇ ਆ ਜਾਂਦੀ ਆ ਤੇ ਹਾਂ, ਬਹੁਤ ਜ਼ਿਆਦਾ।
ਮੈਂ ਇੰਨੀ ਰੋਈ।
ਉਹ ਸਾਰਿਆਂ ਨੂੰ ਉਹਦਾ ਲਾਈਟ, ਚਲੋ ਲਾਈਟ ਅੱਜ ਫੇਰ ਬੰਦ ਸੀ।
ਲਾਈਟ ਆ ਗਈ।
ਹੁਣ ਗਰਮੀਆਂ 'ਚ ਇਸ ਤਰ੍ਹਾਂ ਹੀ ਰਹਿਣਾ, ਲਾਈਟ ਬੰਦ ਹੋ ਜਿਆ ਕਰਨੀ ਆ। ਤੇ ਅੱਜ ਜਦੋਂ
ਨਵਨੀਤ ਨੇ ਵੀ ਅੱਖਾਂ ਭਰ ਲਈਆਂ, ਮੈਂ ਵੀ ਜੱਗੀ ਵੀ ਬੜਾ ਉਦਾਸ ਸੀਗਾ, ਅੱਖਾਂ ਉਹਦੀਆਂ 'ਚ ਵੀ ਸੀਗੇ ਅੱਥਰੂ, ਪਰ ਉਹਨੇ ਸੰਭਾਲ ਲਿਆ ਆਪਣੇ ਆਪ ਨੂੰ।
ਸਾਰਿਆਂ ਨੇ
ਤੇ ਅਸੀਂ ਵੀ ਬੜੇ ਉਦਾਸ ਸੀਗੇ, ਸਾਡਾ ਵੀ ਮਨ ਬੜਾ ਚਾਟ ਹੋਇਆ।
ਮੈਂ ਨਾ ਇੱਕ ਤੁਸੀਂ ਇੰਸਟਾ ਤੇ ਪਾਈ ਹੈ ਨਾ ਮਿਆ ਹੁਣਾਂ ਦੀ, ਹਾਂ। ਤੇ ਮੈਂ ਵੇਖਦੀ ਪਈ ਸੀ ਤੇ ਮੈਂ ਵੇਖ ਕੇ ਮੇਰੇ ਅੱਖਾਂ 'ਚ ਪਾਣੀ ਆ ਗਿਆ। ਮੈਂ ਏਦਾਂ
ਉਹ ਹਜੇ ਪੂਰਾ ਬਣਿਆ ਨਹੀਂ, ਕਿਉਂਕਿ ਮੈਂ ਰਵ ਨੂੰ ਕੈਮਰਾ ਦਿੱਤਾ ਤੇ ਰਵ ਨੂੰ ਕੈਮਰਾ ਚਲਾਉਣਾ ਨਹੀਂ ਆਇਆ, ਫੋਨ ਚਲਾਉਣਾ ਨਹੀਂ ਆਇਆ ਮੇਰਾ, ਤੇ ਉਹ ਕੁਛ ਕਲਿੱਪ ਜਿਹੜੇ ਰਹਿ ਗਏ ਬਣਾਉਣੇ ਸੀ, ਨਹੀਂ ਬਣੇ। ਤੇ ਚਲੋ ਜੋ ਵੀ ਹੈਗਾ ਸੀ ਉਹ ਹੋ ਗਿਆ। ਤੇ ਇਹ ਆ ਕਿ ਯਾਦਾਂ ਹੀ ਆ, ਸੱਚੀ ਗੱਲ ਆ।
ਇਹ ਯਾਦਾਂ ਹੀ ਹੁੰਦੀਆਂ ਨੇ।
ਇਹ ਹੁਣ
ਕਿ ਵੀ ਹਾਂ, ਆਪਾਂ ਚੈਨਲ ਆ ਤੇ ਆਪਾਂ ਇਹ ਪਾ ਦਈਏ, ਉਹ ਪਾ ਦਈਏ, ਇਹ ਇੱਕ ਯਾਦਾਂ ਹੁੰਦੀਆਂ ਹਨਾ, ਸਾਰੇ ਜਣੇ ਇਕੱਠੇ ਹੋਏ ਆ, ਇਹ ਹਮੇਸ਼ਾ ਮਤਲਬ ਕਿ ਸਾਡੇ ਕੋਲ ਸੇਵ ਰਹੇਗੀ। ਹੁਣ ਮੈਂ ਆਪਣੀ ਗੱਲ ਕਰਦੀ ਹਾਂ ਕਿ ਇੱਕ ਦਿਨ ਨਾ ਪ੍ਰਤਾਪ ਭਾਜੀ ਮੈਨੂੰ ਕਹਿੰਦੇ, "ਦਲਜੀਤ, ਸਾਡੇ ਕੋਲ ਨਾ ਸਾਵਲ ਦੀਆਂ ਛੋਟੇ ਹੁੰਦਿਆਂ ਦੀਆਂ ਵੀਡੀਓਜ਼ ਪਈਆਂ ਨੇ ਤੇ ਉਹ ਆਪਾਂ ਕਿਤੇ ਅਨਲਿਸਟਡ ਕਰਕੇ ਰੱਖ ਦਈਏ।" ਤੇ ਮੈਂ ਕਿਹਾ, "ਹਾਂਜੀ।" ਤੇ ਕਹਿਣ ਦਾ ਭਾਵ ਕੀ ਹੈ ਕਿ ਵੀ ਉਹ ਜਿੱਦਾਂ ਮਰਜ਼ੀ ਸਾਡੇ ਕੋਲ ਕੁਛ ਹੋਵੇ ਨਾ ਹੋਵੇ, ਕਮ ਸੇ ਕਮ ਸਾਡੇ ਕੋਲ ਇੱਕ YouTube ਤੇ ਸੇਵ ਵੀਡੀਓਜ਼ ਹੈ ਤਾਂ ਹੈ ਨਾ ਆਪਣੇ ਚੈਨਲ ਤੇ। ਤੇ ਇਹ ਇੱਕ ਯਾਦਗਾਰ ਹੈ ਜਿਹੜੀ ਆਪਾਂ ਮਤਲਬ ਕਿ ਇਕੱਠੇ ਹੋ ਕੇ
ਜਿਹੜੇ ਪਲ ਅਸੀਂ ਹੁਣ ਬਿਤਾ ਲਏ ਆ, ਇਹ ਦੁਬਾਰਾ ਨਹੀਂ ਆਉਣੇ, ਹਨਾ। ਕੁਛ ਆਉਣਗੇ, ਚਲੋ ਇਸ ਤੋਂ ਵੀ ਵਧੀਆ ਆਉਣ। ਹਾਂਜੀ। ਤੇ ਪਰ ਜਿਹੜੇ ਪਲ ਲੰਘ ਗਏ, ਉਹ ਦੁਬਾਰਾ ਵਾਪਸ ਨਹੀਂ ਆਉਂਦੇ। ਤੇ ਇੱਕ ਗੱਲ ਦਾ ਮੈਨੂੰ ਰਹਿ ਗਿਆ ਕਿ ਮੈਂ ਚਾਹੁੰਦੀ ਸੀ ਕਿ ਸਾਰੇ ਆਪਾਂ ਫੈਮਿਲੀ ਫੋਟੋ, ਸਾਰੇ ਪਹਿਲੀ ਵਾਰ ਇਕੱਠੇ ਹੋਏ ਆ, ਰਬੀਨਾ ਨਹੀਂ ਸੀ ਵਿੱਚ, ਬਾਕੀ ਸਾਰੇ ਮੈਂਬਰ ਆਪਾਂ ਹੈਗੇ ਸੀ। ਮੈਂ ਚਾਹੁੰਦੀ ਸੀ ਕਿ ਇੱਕ ਫੈਮਿਲੀ ਫੋਟੋ, ਹਾਂ, ਹੋਰ ਰਬੀਨਾ ਵੀ ਹੁੰਦੀ ਤਾਂ ਹੋਰ ਮਜ਼ਾ ਆਉਂਦਾ। ਤਰਨਦੀਪ ਕੌਰ ਸਾਡੀ ਦੋਹਤੀ, ਉਹ ਵੀ ਹੁੰਦੀ ਤੇ ਹੋਰ ਵਧੀਆ ਹੁੰਦਾ। ਤੇ ਚਲੋ ਹਨਾ, ਉਹ ਚਲੋ
ਉਹਨੇ ਵੀ ਬੜਾ ਮਿਸ ਕੀਤਾ, ਉਹਨੇ ਵੀ ਪਾਇਆ ਸੀਗਾ।
ਉਹਨੇ ਵੀ ਮਿਸ ਕੀਤਾ। ਤੇ ਮੈਂ ਇੱਕ ਫੈਮਿਲੀ ਫੋਟੋ ਚਾਹੁੰਦੀ ਸੀ ਕਿ ਜਿਹੜੀ ਉਹ ਸਾਡੇ ਕੋਲ ਨਹੀਂ ਲਈ ਗਈ ਹਨਾ, ਸਾਨੂੰ ਮੌਕਾ ਨਹੀਂ ਮਿਲਿਆ। ਮੈਂ ਰੌਲਾ ਹੀ ਪਾਉਂਦੀ ਰਹੀ ਹਨਾ, ਕਈ ਬੜੀ ਵਾਰ ਮੈਂ ਕਿਹਾ ਕਿ ਇੱਕ ਫੈਮਿਲੀ ਫੋਟੋ ਲੈਣੀ ਆ, ਇੱਕ ਫੈਮਿਲੀ ਫੋਟੋ ਲੈਣੀ ਆ, ਤੇ ਉਹ ਫੈਮਿਲੀ ਫੋਟੋ ਸਾਡੇ ਕੋਲ ਨਹੀਂ ਲਈ ਗਈ। ਤੇ ਇਹ ਚੀਜ਼ ਦਾ ਮੈਨੂੰ ਮੇਰੇ ਮਨ 'ਚ ਬੜਾ ਹੈਗਾ, ਕਿਉਂਕਿ ਪਤਾ ਨਹੀਂ ਸਾਰਿਆਂ ਦੁਬਾਰਾ ਇਕੱਠੇ ਹੋਣਾ, ਕਦੋਂ ਹੋਣਾ, ਨਹੀਂ ਹੋਣਾ। ਇਹ ਇੱਕ ਮੌਕਾ ਹੀ ਮਿਲਿਆ ਸੀ ਸਾਰਿਆਂ ਦਾ ਇਕੱਠੇ ਹੋਣ ਦਾ। ਤੇ ਚਲੋ ਸਾਰੇ ਆਪਣੇ ਆਪਣੇ ਠੀਕ ਠਾਕ ਰਹਿਣ ਤੇ ਕੰਮਾਂ ਵਾਲਿਆਂ ਨੇ ਕੰਮਾਂ ਤੇ ਵਾਪਸ ਜਾਣਾ ਹੀ ਆ, ਅਸੀਂ ਤੇ ਵਿਹਲੇ ਆ।
ਅਸੀਂ ਤਾਂ ਵਿਹਲੇ ਆ। ਅਸੀਂ ਵਿਹਲੇ ਆ, ਸਾਨੂੰ ਕੋਈ ਕੰਮ ਨਹੀਂ।
ਅਸੀਂ ਰਾਤੀਂ ਸੁੱਤੇ ਆ 1:30 ਵਜੇ ਨਾਲ।
ਹਾਂ।
1:30, 2 ਵਜੇ ਨਾਲ।
ਮੈਂ 2 ਵਜੇ ਉੱਠ ਗਿਆ।
ਸੁੱਤੇ ਅਸੀਂ 1:30 ਵਜੇ ਆ, ਫਿਰ ਅਸੀਂ ਵਿਹਲੇ ਹਾਂ। ਹੈ, ਅਸੀਂ ਵਿਹਲੇ ਆ।
ਹਾਂ।
ਨਹੀਂ, ਨਹੀਂ। 1:30, 2 ਵਜੇ ਸੁੱਤੇ ਤੇ 4:30 ਮੈਂ ਉੱਠ ਗਈ। 4:30 ਉੱਠ।
ਮੈਂ ਤਾਂ 2 ਵਜੇ ਉੱਠ ਗਈ। 2 ਵਜੇ ਆ ਕੇ ਮੈਂ ਇੱਥੇ ਸਾਰੇ ਵੇਖਿਆ ਤੇ ਬੱਚੇ ਬੈਠੇ ਸੀ, ਸਾਵਲ ਤੇ ਰਾਵਲ ਡੇ ਫੋਨ ਵੀ, ਉਹ ਪਿਕਚਰ ਵੇਖਣ ਡੇ ਕੋਈ। ਮੈਂ ਆ ਇੱਥੇ ਸੋਫੇ ਤੇ ਸੁੱਤੀ ਸੀ ਤੇ ਬਾਕੀ ਮੈਂ ਸਾਰੇ ਪੁੱਛਿਆ, ਮੈਂ ਕਿਹਾ, "ਕਿੱਥੇ ਆ ਸਾਰੇ ਜਣੇ?" ਕਹਿੰਦੇ, "ਉਸ ਰੂਮ 'ਚ ਆ।" ਮੈਂ ਫਿਰ ਆਪਣੇ ਰੂਮ 'ਚ ਚਲੀ ਗਈ। ਮੈਨੂੰ ਥੋੜ੍ਹਾ ਜਿਹਾ ਨਾ ਘਬਰਾਹਟ ਜਿਹੀ ਹੋਈ ਰਾਤ ਨੂੰ, ਪਤਾ ਨਹੀਂ ਕੀ ਕੀ ਇੰਜ ਮੇਰੇ ਮਨ 'ਚ ਆਇਆ ਕਿ ਜਿੱਦਾਂ ਅੱਜ ਸਾਰਿਆਂ ਚੱਲ ਜਾਣਾ। ਮੈਂ ਛੇਤੀ ਛੇਤੀ ਆਪਣਾ ਦਰਵਾਜ਼ਾ ਖੋਲ੍ਹਿਆ ਕਿਉਂਕਿ ਪਤਾ ਨਹੀਂ ਕਿਹਨੇ ਬੰਦ ਕਰਤਾ ਸੀ ਮੇਰਾ। ਤੇ ਮੈਂ ਉੱਠ ਕੇ ਪਾਣੀ ਪੂਣੀ ਪੀਤਾ, ਫਿਰ ਮੈਂ ਥੋੜ੍ਹੀ ਜਿਹੀ ਠੀਕ ਹੋਈ ਥੋੜ੍ਹੀ। ਮੈਨੂੰ ਇੱਕ ਵਾਰੀ ਹੋਰ ਤਰ੍ਹਾਂ ਹੋਇਆ ਤੇ ਫਿਰ ਮੈਂ ਪਰ ਚਲੋ ਠੀਕ ਹੋ ਗਈ ਬਾਅਦ 'ਚ। ਤੇ ਸੋ ਆਏ ਸੀ ਤੇ ਉਹਨਾਂ ਜਾਣਾ ਨਹੀਂ ਹੈਗਾ ਸੀ ਤੇ ਬੜੇ ਵਧੀਆ ਸਾਡੇ ਸਾਰਿਆਂ ਦੇ ਦਿਨ ਨਿਕਲ ਗਏ। ਤੇ ਵੇਖੋ, ਬੱਚੇ ਕਹਿੰਦੇ ਤੇ ਹੈਗੇ ਅਸੀਂ ਆਵਾਂਗੇ। ਚਲੋ, ਉਹਨਾਂ ਦਾ ਦਿਲ ਵੀ ਲੱਗਾ ਸੀ।
ਬਹੁਤ ਹੀ ਵਧੀਆ ਟਾਈਮ ਨਿਕਲਿਆ।
ਹਾਂ, ਬਹੁਤ ਵਧੀਆ ਟਾਈਮ ਤੇ ਬੜੇ ਖੁਸ਼ ਸੀ ਬੱਚੇ ਤੇ ਆਹ ਸਾਡੇ ਵਾਲੇ ਵੀ ਖੁਸ਼ ਸੀ। ਸਾਵਲ ਕਹਿੰਦਾ ਵੀ ਮੇਰੇ ਹੁਣ ਬੋਰਿੰਗ ਦਿਨ ਆ ਗਏ ਆ ਕਿਉਂਕਿ
ਹਾਂ, ਸਾਵਲ ਨੇ ਇੱਕ ਨਾ ਉਹ ਪੰਜਾਬੀ 'ਚ ਇੱਕ ਟੌਪਿਕ ਵੀ ਲਿਖਿਆ, ਕਿਤੇ ਟੀਚਰ ਨੇ ਲਿਖਵਾਇਆ ਕਲਾਸ ਦੇ ਵਿੱਚ। ਹਾਂ। ਉਹਦੇ ਵਿੱਚ ਇਹਨੇ ਲਿਖਿਆ ਸੀ ਤੇ ਆਪਣੀਆਂ ਭਾਵਨਾਵਾਂ ਸ਼ੇਅਰ ਕੀਤੀਆਂ ਸੀਗੀਆਂ ਤੇ ਉਹਦੇ 'ਚ ਇਹਨੇ ਲਿਖਿਆ ਸੀਗਾ, ਮੈਨੂੰ ਥੱਲੇ ਪੈਰ ਮਾਰਿਆ ਕਿ ਨਾ ਬੋਲੋ।
ਨਹੀਂ, ਨਹੀਂ।
ਤੇ ਚਲੋ ਕੋਈ ਨਾ, ਮੈਂ ਦੱਸਦੀ ਨਹੀਂ। ਵੈਸੇ ਮੈਂ ਗੱਲ ਕਰਦੀ ਹਾਂ ਕਿ ਵੀ ਇਹਨੇ ਆਪਣੀ ਭਾਵਨਾ ਲਿਖੀ ਸੀਗੀ ਕਿ ਵੀ ਮੈਨੂੰ ਏਦਾਂ ਬੜਾ ਅਜੀਬ ਲੱਗਦਾ ਆ ਕਿ ਵੀ ਜਦੋਂ ਇੱਕ ਨਵੀਂ ਕਲਾਸ ਵਿੱਚ ਆਪਾਂ ਜਦੋਂ ਜਾਂਦੇ ਆ ਤੇ ਮਨ ਖੁਸ਼ੀ ਵਿੱਚ ਵੀ ਹੁੰਦਾ ਹੈ ਤੇ ਉਦਾਸ ਵਿੱਚ ਵੀ ਹੁੰਦਾ ਆ। ਕਿ ਖੁਸ਼ੀ ਇਹ ਹੁੰਦੀ ਹੈ ਕਿ ਆਪਾਂ ਨਵੀਂ ਕਲਾਸ ਚੱਲ ਗਏ ਆ, ਉਦਾਸੀ ਇਸ ਗੱਲ ਦੀ ਹੁੰਦੀ ਹੈ ਕਿ ਫਿਰ ਤੋਂ ਇੱਕ ਮਤਲਬ ਕਿ ਸਾਰੇ ਬੱਚੇ ਚੇਂਜ ਹੋਏ ਹੁੰਦੇ ਆ, ਸੈਕਸ਼ਨ ਚੇਂਜ ਹੋਏ ਹੁੰਦੇ ਆ ਤੇ ਨਵੇਂ ਦੋਸਤ ਫਿਰ ਤੋਂ ਬਣਾਉਣੇ, ਉਹ ਬੜੀ ਔਖੀ ਗੱਲ ਹੁੰਦੀ ਆ। ਤੇ ਇਹਨੂੰ ਇਹ ਬੜਾ ਸੇਫ ਐਨਵਾਇਰਮੈਂਟ ਚਾਹੁੰਦਾ ਹੈ ਆਪਣੇ ਲਾਗੇ ਆਲੇ ਦੁਆਲੇ। ਕਿਉਂ ਵਰੁਣ ਭਾਜੀ? ਹੈ ਨਾ? ਹੈ ਬਹੁਤ ਸ਼ਰਾਰਤੀ ਹੈ।
ਆਓ ਜੀ, ਆਓ ਜੀ, ਤੁਸੀਂ ਵੀ ਆਓ ਮਹਾਰਾਜ। ਕਿਵੇਂ ਲੱਗਣ ਡਿਆ ਅੱਜ ਘਰ ਦਾ ਮਾਹੌਲ? ਮੈਂ ਤੇ ਮੇਰਾ ਵਲੌਗ। ਮੈਂ ਕਿਹਾ ਕਿਵੇਂ ਦਾ ਲੱਗਣ ਡਿਆ ਅੱਜ ਘਰ ਦਾ ਮਾਹੌਲ?
ਹਾਂ, ਠੀਕ ਆ।
ਦੱਸ ਹੀ
ਇਹ ਕੌਣ ਬੈਠਾ ਇੱਥੇ? ਕਿਹਦੇ ਨਾਲ ਲਾਈਵ ਚੈਟ ਹੋ ਰਹੀ ਹੈ?
ਮੈਂ ਤੇ ਮੇਰਾ ਵਲੌਗ।
ਅੱਛਾ, ਅੱਛਾ, ਅੱਛਾ।
ਮੈਂ ਕਿਹਾ ਮੈਂ ਕਿਹਾ ਕਿਵੇਂ ਲੱਗਾ ਅੱਜ ਦਾ ਦਿਨ?
ਕਾਲ ਨਹੀਂ ਲੱਗ ਰਹੀ। ਅੱਛਾ। ਬੜਾ ਸ਼ਾਂਤਮਈ ਜਿਹਾ, ਮਤਲਬ ਸੁੰਨਾ ਸੁੰਨਾ ਜਿਹਾ।
ਵਧੀਆ ਲੱਗਣ ਡਿਆ ਕਿ ਨਹੀਂ ਵਧੀਆ ਲੱਗਣ?
ਨਹੀਂ ਵਧੀਆ ਲੱਗਦਾ, ਅੱਜ ਤੇ ਨਹੀਂ ਵਧੀਆ ਲੱਗਦਾ। ਬੱਚੇ ਸਾਰੇ ਬੈਠੇ ਹੁੰਦੇ ਸੀ, ਰੌਣਕ ਹੁੰਦੀ ਸੀ।
ਬਸ।
ਉਹ ਰੌਣਕ ਨਹੀਂ ਅੱਜ।
ਇੱਕ ਦੋ ਦਿਨ
ਗੱਲ ਕੀ ਆ ਕਿ ਮੈਂ ਇਹ ਚੀਜ਼ ਰਿਵੀਲ ਨਹੀਂ ਕਰਦਾ ਕਿ ਕੋਈ ਕਿਸੇ ਦੇ ਜਾਣ ਨਾਲ ਕਿੰਨਾ ਸੁੰਨਾਪਣ ਆ। ਮਤਲਬ ਗੱਲ ਕੀ ਹੈ ਕਿ ਮੈਂ ਇਸ ਚੀਜ਼ ਨੂੰ ਥੋੜ੍ਹਾ ਬੈਲੈਂਸ ਲੈ ਕੇ ਚੱਲਦਾ, ਪਰ ਮਤਲਬ ਨਾਰਮਲ ਮੈਂ ਤੁਹਾਨੂੰ ਦੱਸਾਂ ਕਿ ਇੱਥੇ ਬਹੁਤ ਰੌਣਕ ਹੁੰਦੀ ਸੀ, ਜਿਹੜੀ ਪਹਿਲਾਂ ਰੌਣਕ ਸੀ ਉਹ ਬਹੁਤ ਜ਼ਿਆਦਾ ਸੀ।
ਅੱਜ ਘਟ ਗਈ ਆ।
ਉਹਨੂੰ ਮੈਂ ਚਾਹੁੰਦਾ ਨਹੀਂ ਹੈ ਕਿ ਉਸ ਰੌਣਕ ਨੂੰ ਯਾਦ ਕਰਕੇ ਤੇ ਮੈਂ ਹੁਣ ਇਹ ਉਦਾਸ ਹੋਵਾਂ। ਪਤਾ ਕੀ ਆ, ਇਹ ਚੀਜ਼ਾਂ ਮਤਲਬ ਮਨ ਦੇ ਵਿੱਚ 2-3 ਦਿਨ ਲੱਗਦੇ ਆ ਐਡਜਸਟ ਹੋਣ ਨੂੰ, ਤੇ ਹੋ ਜਾਂਦਾ ਹੈ। ਮਤਲਬ ਇਹ ਨਹੀਂ ਹੈ ਕਿ ਇੱਕਦਮ ਤੁਸੀਂ ਕਹੋਗੇ ਕਿ ਹਾਏ ਹੁਣੇ ਹੀ ਮੈਨੂੰ ਮੇਰਾ ਮਨ ਨਾਰਮਲ ਹੋ ਜਾਏ।
ਤੁਹਾਡੇ ਆਉਣ ਤੋਂ ਪਹਿਲਾਂ ਨਾ ਅਸੀਂ ਮਤਲਬ ਕਿ ਭਾਜੀ ਉਹ ਪਿੱਛੇ ਕਮਰੇ ਸੀ, ਮੰਮੀ ਇਸ ਕਮਰੇ ਸੀਗੇ, ਮੈਂ ਉੱਥੇ ਟੇਬਲ ਤੇ ਬੈਠੀ ਸੀ। ਤੇ ਪਹਿਲਾਂ ਭਾਜੀ ਮੇਰੇ ਲਾਗੇ ਬੈਠੇ ਸੀਗੇ ਤੇ ਮੈਂ ਇਹ ਆਪਣਾ ਕੁਛ ਕਰ ਰਹੀ ਸੀ ਕੰਮ, ਤੇ ਮੈਨੂੰ ਨਾ, ਮੈਂ ਹੋਮਵਰਕ ਸੈਂਡ ਕਰ ਰਹੀ ਸੀ, ਕਰਦੀ ਕਰਦੀ ਮੈਂ ਸੌਂ ਗਈ। ਉੱਥੇ ਹੀ ਏਦਾਂ ਹੀ ਰਹਿ ਗਈ ਤੇ ਏਦਾਂ ਹੀ ਸੁੱਤੀ, ਹਨਾ। ਤੇ ਭਾਜੀ ਮੇਰੇ ਕੋਲ ਫੋਨ ਚੁੱਕ ਕੇ ਲੈ ਗਏ ਤੇ ਥੋੜ੍ਹੀ ਦੇਰ ਬਾਅਦ ਮੈਂ ਦੇਖਿਆ ਤੇ ਭਾਜੀ ਇੱਥੇ ਹੈ ਨਹੀਂ। ਮੈਨੂੰ ਏਦਾਂ ਅਚਾਨਕ ਹੀ ਜਾਗ ਆਈ, ਮੈਂ ਕਿਹਾ ਜਿਵੇਂ ਮੇਰੇ ਕੋਲ ਕੋਈ ਨਹੀਂ ਹੁੰਦਾ। ਤੇ ਮੈਂ ਦੇਖਿਆ ਤੇ ਮੰਮੀ ਉੱਥੇ, ਤੇ ਮੈਂ ਕਿਹਾ, "ਭਾਜੀ ਕਿੱਥੇ ਗਏ?" ਮੈਂ ਕਿਹਾ, "ਭਾਜੀ?" ਕਹਿੰਦੇ, "ਹਾਂਜੀ, ਹਾਂਜੀ।" ਫਿਰ ਹੱਸ ਪਏ, ਕਹਿੰਦੇ, "ਅੱਛਾ, ਤੇਰਾ ਫੋਨ ਹੈ।" ਕਹਿੰਦੇ, "ਆ ਰਿਹਾ।" ਮੈਂ ਫਿਰ ਆਪਣੇ ਮਨ ਸੋਚਿਆ, ਮੈਂ ਦੇਖੋ ਆਪਾਂ ਮਤਲਬ ਕਿ ਹੁਣੇ ਕੱਲ੍ਹ ਦੇ ਦਿਨ 'ਚ ਹੀ ਆਪਾਂ ਸਾਰੇ ਜਣੇ ਇਕੱਠੇ ਸੀਗੇ, ਅੱਜ ਆਪਾਂ ਅਲੱਗ-ਅਲੱਗ ਹੋਏ ਪਏ ਆ ਸਾਰੇ ਜਣੇ।
ਅਜੇ ਉਹ ਪਹੁੰਚੇ ਨਹੀਂ ਆ, ਅਜੇ ਤੇ ਰਸਤੇ 'ਚ ਹੀ ਆ, ਅੱਜ ਰਾਤ 12 ਵਜੇ ਪਹੁੰਚਣਾ ਉਹਨਾਂ ਨੇ। ਤੇ ਚਲੋ, ਏਦਾਂ ਹੀ ਆ ਫਿਰ ਸਾਰਿਆਂ ਦਾ ਹਿਸਾਬ ਕਿਤਾਬ। ਜਦੋਂ ਆਉਂਦੇ ਆ ਉਦੋਂ ਸਾਰਿਆਂ ਨੂੰ ਬੜੀ ਖੁਸ਼ੀ ਹੁੰਦੀ ਆ ਨਾ, ਕਿੰਨੇ ਦਿਨ ਹੀ ਆਉਂਦੇ ਆ, ਪਹਿਲਾਂ ਤਿਆਰੀਆਂ ਕਰਦੇ ਆ, ਉੱਧਰ ਵੀ ਪਲੈਨਿੰਗ ਹੁੰਦੀ ਆ, ਇੰਜ ਕਰਨਾ, ਉਂਜ ਕਰਨਾ, ਫਿਰ ਜਿੱਥੇ ਆਉਣਾ ਹੁੰਦਾ ਉਹ ਵੀ ਕਰਦੇ ਆ। ਤੇ ਜਦੋਂ ਜਾਣ ਵਾਲਾ ਜਿਹੜੇ ਪਲ ਆ ਨਾ, ਉਹ ਬਹੁਤੇ ਜਿਹੜੇ ਆ ਹੋ ਜਾਂਦੇ ਆ, ਉਦਾਸ ਕਰ ਦਿੰਦੇ ਆ। ਤੇ ਬਾਕੀ ਇਹ ਕਿ ਬਹੁਤ ਵਧੀਆ ਰਿਹਾ, ਬੜਾ ਸਾਰਿਆਂ ਨੇ ਇੰਜੋਏ ਕੀਤਾ, ਘੁੰਮੇ ਫਿਰੇ
ਨਵਨੀਤ ਤਾਂ ਬਹੁਤ ਇਮੋਸ਼ਨਲ ਹੁੰਦੀ ਹੈ, ਮੈਂ ਇਹ ਜ਼ਿੰਦਗੀ 'ਚ ਦੇਖਿਆ ਆਪਣੀ 'ਚ।
ਹਾਂ, ਪਰ ਅੱਜ ਮੈਂ ਤੁਹਾਨੂੰ ਦੱਸਦਾਂ ਕਿ ਅਸੀਂ ਦਰਾਣੀ ਜਠਾਣੀ, ਸਾਡਾ ਦੋਵਾਂ ਦਾ ਨਾਂ ਸੇਮ ਹੀ ਆ। ਮੈਂ ਵੀ ਨਵਨੀਤ ਕੌਰ ਆ ਤੇ ਉਹ ਵੀ ਨਵਨੀਤ ਕੌਰ ਆ। ਮੇਰਾ ਨਾਂ ਜਿਹੜਾ ਨਿਕਨੇਮ ਜਿਹੜਾ, ਹਾਂ, ਨਿਕਨੇਮ ਸਾਡੇ ਦੋਵਾਂ ਦੇ ਚੇਂਜ ਕੀਤੇ ਗਏ ਆ। ਤੇ ਮੇਰੇ ਪੇਕੇ ਮੇਰਾ ਨਾਂ ਲੈਂਦੇ ਆ ਤੇ ਇੱਥੇ ਜਿਹੜਾ ਇਹਨਾਂ
ਨੀਨੂ, ਉਹਨਾਂ ਦਾ ਨਵੀ।
ਨਹੀਂ, ਨਹੀਂ, ਨਾ, ਉੱਥੇ ਨਾਟੂ ਕਹਿੰਦੇ ਉਹਨਾਂ ਨੂੰ ਤੇ ਮੈਨੂੰ ਨੀਨੂ ਕਹਿੰਦੇ ਆ, ਤੇ ਮੈਨੂੰ ਇੱਥੇ ਕੀਰਤ ਕਹਿੰਦੇ ਆ ਤੇ ਉਹਨੂੰ ਨਵੀ ਕਹਿੰਦੇ ਆ। ਤੇ ਬਾਕੀ ਸਾਡੇ ਨਾਂ ਸੇਮ ਹੀ ਆ, ਨਵਨੀਤ ਕੌਰ, ਨਵਨੀਤ ਕੌਰ।
ਤੇ ਦੋਵੇਂ ਬੜਾ ਰੋਂਦੀਆਂ ਨੇ। ਝੱਟ ਹੀ ਅੱਖਾਂ 'ਚ ਪਾਣੀ ਹੁੰਦਾ ਹੈ।
ਹਾਂ, ਜਿੱਦਾਂ ਮਰਜ਼ੀ ਆ, ਚਲੋ ਫਿਰ ਇਹ ਤੋਂ ਪਤਾ ਲੱਗਦਾ ਕਿ ਪਿਆਰ ਹੈਗਾ ਨਾ ਆਪਸ ਦੇ ਵਿੱਚ। ਇਹ ਗੱਲ ਹੈਗੀ ਕਿ ਨਹੀਂ ਹੈਗੀ?
ਜੀ, ਬਿਲਕੁਲ।
ਜੇ ਤੁਸੀਂ ਕਿਸੇ ਦੇ ਜਾਣ ਤੇ ਥੋੜੇ ਸੈਡ ਹੁੰਦੇ ਜੇ ਜਾਂ ਤੁਹਾਨੂੰ ਕੁਛ ਹੁੰਦਾ ਆ, ਤੁਹਾਡੀ ਅੱਖ ਚੋਂ ਪਾਣੀ ਕੋਈ ਡਿੱਗਦਾ ਆ, ਇਹਦਾ ਮਤਲਬ ਤੁਹਾਡਾ ਪਿਆਰ ਹੈਗਾ ਉਸ ਬੰਦੇ ਨਾਲ, ਕਿ ਨਹੀਂ?
ਮੇਰਾ ਬਹੁਤ ਘੱਟ ਨਿਕਲਦਾ ਹੈ,
ਹਾਂ, ਮਤਲਬ ਕਿ ਇਹ ਬੜੇ ਸਟਰੋਂਗ ਆ ਵੀ। ਅਸੀਂ ਇਸ ਮਾਮਲੇ 'ਚ ਮੈਂ ਤੇ ਨਵਨੀਤ ਜਿਹੜੀਆਂ ਇਸ ਮਾਮਲੇ 'ਚ ਬੜੀਆਂ ਢਿੱਲੀਆਂ, ਝੱਟ ਹੀ ਅਸੀਂ ਫਿਸ ਜਾਂਦੀਆਂ। ਤੇ ਅੱਗੇ ਰਵ ਵੀ ਇਸ ਤਰ੍ਹਾਂ ਦੀ ਆ ਤੇ ਮਿਆ ਵੀ, ਮਿਆ ਵੀ ਮੈਂ ਵੇਖਿਆ, ਮਿਆ ਵੀ ਝੱਟ ਫਿਸ ਗਈ, ਰਵ ਵੀ, ਸਾਰੇ ਹੀ ਆਪਾਂ। ਤੇ ਵਰੁਣ ਕਹਿੰਦਾ ਮੇਰਾ ਵੀ ਥੋੜਾ ਜਿਹਾ ਗਲ ਜਿਹਾ।
ਮੈਂ ਦੱਸਾਂ ਕਿ ਜਦੋਂ ਮੈਂ ਗੱਡੀ ਕੱਢਣ ਡਿਆ ਸੀ ਨਾ, ਤੇ ਸਾਰੇ ਜਣੇ ਬੈਠਣ ਡਏ ਸੀ। ਮੈਨੂੰ ਤਾਂ ਮੈਂ ਕਿਹਾ ਲੈ ਬਈ, ਏਦਾਂ ਹੀ ਆਪਾਂ ਲੈਣ ਚੱਲੇ ਸੀ, ਏਦਾਂ ਹੀ ਆਪਾਂ ਹੁਣ ਛੱਡਣ ਚੱਲੇ ਆਂ। ਹਾਂ। ਮੈਂ ਕਿਹਾ ਹੁਣ ਫੇਰ ਆ ਜਾਣਾ ਆਪਾਂ ਨਾਰਮਲ ਚੀਜ਼ਾਂ ਤੇ, ਮੈਂ ਤਾਂ ਜ਼ਿੰਦਗੀ ਚੱਲ ਜਾਣੀ ਆ।
ਬਿਲਕੁਲ।
ਮੈਨੂੰ ਨਹੀਂ ਕੁਛ ਹੋਇਆ।
ਤੈਨੂੰ ਕੁਛ ਨਹੀਂ ਹੋਇਆ? ਪੱਕਾ?
ਕੱਲ੍ਹ ਤੇ ਕਹਿੰਦਾ ਸੀ ਮੈਂ।
ਚੱਲੇਗਾ। ਅੱਜ ਰਾਹੁਲ ਵੀ ਕਹਿੰਦਾ, ਹਾਏ ਹਾਏ, ਬੋਰਿੰਗ ਡੇ ਆ ਜਾਣੇ ਫੇਰ, ਮੇਰੇ ਬਹੁਤ ਵਧੀਆ ਡੇ। ਹੁਣ ਤੂੰ 100 ਵਾਰੀ ਕਵੇ, ਕਵੇ ਨਾ ਕਵੇ ਜਾਂ ਨਾ ਕਵੇ, ਕਿ ਹੁਣ ਇਹਨੂੰ ਰੋਜ਼ ਘੁੰਮਣ ਨੂੰ ਮਿਲਦਾ ਸੀ। ਇਹ ਤੁਹਾਨੂੰ ਪਤਾ ਕਿ ਜੇ ਕਿੰਨੇ ਦਿਨ ਹੋਏ ਸਕੂਲ ਨਹੀਂ ਗਿਆ, ਕੁਦਰਤੀ ਇੱਕ ਤੇ ਛੁੱਟੀਆਂ ਆ ਗਈਆਂ ਹਨਾ, ਕਿ ਕਿੰਨੀਆਂ ਛੁੱਟੀਆਂ ਆ ਗਈਆਂ। ਵਲੌਗ ਤੇ ਤੁਹਾਨੂੰ ਲੇਟ ਹੀ ਮਿਲਣਗੇ ਦੇਖਣ ਨੂੰ, ਕਿਉਂਕਿ ਹਜੇ ਸਾਡੇ ਪਿਛਲੇ ਵਲੌਗ ਬੜੇ ਚੱਲਣ ਡਏ ਆ। ਤੇ
ਇੱਕ ਦਿਨ ਚ ਇਹਨਾਂ ਨੇ ਤਿੰਨ ਤਿੰਨ ਚਾਰ ਚਾਰ ਵਲੌਗ ਬਣਾਏ ਨੇ।
ਹਾਂ, ਨਹੀਂ, ਹੁਣ ਮੈਂ ਇੰਨੇ ਨਹੀਂ ਬਣਾਏ ਕਿਉਂਕਿ ਉਹ ਪਸੰਦ ਨਹੀਂ ਕਰਦੇ, ਮੈਂ ਘੱਟ ਹੀ ਬਣਾਏ ਆ।
ਦੇ ਵਿੱਚ, ਹਾਂ।
ਪਹਿਲੇ ਸਾਡੇ, ਪਹਿਲੇ ਜਿਹੜੇ ਮੇਰੇ ਪੇਕਾ ਫੈਮਿਲੀ ਦੇ, ਉਹ ਵੀ ਬੜੇ ਬਣੇ ਪਏ ਆ। ਤੇ ਉਹ ਤਾਂ ਮੈਨੂੰ ਆਪ ਕਹਿ ਦਿੰਦੇ ਆ, "ਤੂੰ ਕੈਮਰਾ ਨਹੀਂ ਔਨ ਕੀਤਾ।" ਤੇ ਇੱਧਰ ਜਿਹੜਾ ਹੈ ਕੈਮਰਾ ਲਾਈਕ ਨਹੀਂ ਕਰਦੇ, ਸੋ ਘੱਟ ਹੀ ਅਸੀਂ ਬਣਾਏ, ਇੰਨੇ ਜ਼ਿਆਦਾ ਨਹੀਂ ਬਣਾਏ। ਜਿੱਥੇ ਮੈਨੂੰ ਲੱਗਾ ਮੈਂ ਬਣਾਏ ਆ, ਕਿਤੇ ਬਣਾਏ। ਫਿਰ ਕੰਮ ਵੀ ਘਰ ਦਾ ਕਰਨਾ, ਵਲੌਗ ਵੀ ਕਰਨਾ, ਇਹ ਥੋੜ੍ਹਾ ਐਡਾ ਸੌਖਾ ਕੰਮ ਨਹੀਂ। ਪਰ ਚਲੋ, ਥੋੜ੍ਹੀਆਂ ਬਹੁਤੀਆਂ ਯਾਦਾਂ ਅਸੀਂ, ਥੋੜ੍ਹੀਆਂ ਬਹੁਤੀਆਂ ਯਾਦਾਂ ਅਸੀਂ ਧੱਕੇ ਨਾਲ ਆਪਣੇ ਕੈਪਚਰ ਕਰ ਹੀ ਲਈਆਂ ਨੇ। ਧੱਕੇ ਨਾਲ, ਧੱਕੇ ਨਾਲ ਅਸੀਂ ਕੈਪਚਰ ਕਰ ਹੀ ਲਈਆਂ, ਕਿਉਂਕਿ ਮੈਂ ਸਾਵਲ ਹੁਣਾਂ ਦੀ ਛੋਟੇ ਹੁੰਦੇ ਦੀ ਜਦੋਂ ਵੀਡੀਓ ਵੇਖਦੀ ਹਾਂ, ਵਰੁਣ ਵੇਖਦੇ, ਸਾਰੇ ਬੱਚੇ ਵੇਖਦੀ, ਮੈਂ ਹਾਏ ਕਿੰਨੇ ਵੱਡੇ ਹੋ ਗਏ, ਕਿੰਨੇ ਵਧੀਆ ਲੱਗਦੇ। ਉਹ ਜਦੋਂ ਅਸੀਂ ਪੁਰਾਣੀਆਂ ਵੀਡੀਓਜ਼ ਵੇਖਦੇ ਆ ਨਾ 3 ਸਾਲ ਪਹਿਲਾਂ ਦੀਆਂ, ਤੇ ਬੜੀਆਂ ਹੀ ਚੰਗੀਆਂ ਲੱਗਦੀਆਂ ਕਿ ਹਾਏ ਕਿੰਨੇ ਪਿਆਰੇ, ਕਿੰਨੇ ਕਿਊਟ ਆ। ਤੇ ਉਹ ਤੋਂ ਹੁਣ ਵਾਲੀਆਂ ਜਦੋਂ ਅਸੀਂ 3-4 ਸਾਲ ਬਾਅਦ ਵੇਖਾਂਗੇ ਤੇ ਸਾਨੂੰ ਹੋਰ ਵੀ ਚੰਗੀਆਂ ਲੱਗਣੀਆਂ। ਇੰਝ ਹੀ ਹੁੰਦਾ ਨਾ?
ਲੰਘਿਆ ਸਮਾਂ ਹਮੇਸ਼ਾ ਚੰਗਾ ਲੱਗਦਾ, ਲੰਘਿਆ ਸਮਾਂ ਹਮੇਸ਼ਾ ਚੰਗਾ ਲੱਗਦਾ ਹਰ ਇੱਕ ਨੂੰ।
ਹਾਂ, ਹਰ ਇੱਕ ਨੂੰ ਚੰਗਾ ਲੱਗਦਾ।
ਭਾਵੇਂ ਉਹ ਦੁੱਖ ਦਾ ਹੋਏ ਤੇ ਭਾਵੇਂ ਉਹ ਸੁੱਖ ਦਾ ਹੋਏ।
ਹਾਂ, ਜੇ ਦੁੱਖ ਵਾਲਾ ਹੋਏ ਤੇ ਉਹ ਵੀ ਸ਼ੁਕਰ ਕਰੀਦਾ ਕਿ ਹਾਂ ਚਲੋ ਲੰਘ ਗਿਆ ਸੀ, ਆਇਆ ਹੀ ਤੇ ਲੰਘ ਗਿਆ।
ਲੰਘ ਗਿਆ, ਪਰ ਉਹ ਫਿਰ ਵੀ ਮਤਲਬ ਉਹ ਯਾਦ ਤੇ ਉਹ ਇੱਕ ਰਹਿੰਦੀ ਰਹਿੰਦੀ ਹੈ ਮਨ ਦੇ ਵਿੱਚ।
ਬਿਲਕੁਲ ਜੀ। ਇਹ ਅਸੀਂ ਆਪਣੀਆਂ ਭਾਵਨਾਵਾਂ ਅੱਜ ਦੀਆਂ ਤੁਹਾਡੇ ਸਾਰਿਆਂ ਨਾਲ ਸ਼ੇਅਰ ਕੀਤੀਆਂ ਕਿ ਅੱਜ ਇੰਜ ਦਾ ਫੀਲ ਹੋਣ ਡਿਆ ਸਾਨੂੰ ਅੱਜ। ਸੋ
ਸਾਰੇ ਕਮਰੇ ਹੁਣ ਏਦਾਂ ਹੀ।
ਹਾਂ, ਅਸੀਂ ਸਾਰੇ ਇੱਥੇ ਬੈਠੇ ਆਂ ਸੁੰਨਮਸਾਨ ਪਈ, ਨਹੀਂ ਤੇ ਐਸ ਵੇਲੇ ਨੂੰ ਦੇ ਤੇਰੇ ਦੀ ਘਰ ਦੇ ਵਿੱਚ ਇੰਨੀ ਰੌਣਕ, ਰੌਲਾ ਰੱਪਾ, ਫਿਰ ਖੂਬ ਇਹਨਾਂ ਨੇ ਖਾਧਾ ਪੀਤਾ, ਇੰਜੋਏ ਕੀਤਾ।
ਖੂਬ ਖੇਡੇ।
ਖੂਬ ਖੇਡੇ ਵੀ, ਸਭ ਕੁਝ ਬਹੁਤ ਵਧੀਆ ਰਿਹਾ। ਸੋ ਚਲੋ, ਫੈਮਲੀਆਂ 'ਚ ਇਸ ਤਰ੍ਹਾਂ ਹੀ ਜਦੋਂ ਆਪਾਂ ਇੱਕ ਦੂਸਰੇ ਨੂੰ ਮਿਲਦੇ ਆਂ ਤੇ ਹਾਂ, ਬੱਚੇ ਬਹੁਤ ਪਿਆਰੇ ਨੇ। ਤੇ ਜਦੋਂ ਆਪਾਂ ਮਿਲਦੇ ਆਂ ਤੇ ਫੇਰ ਹੀ ਪਤਾ ਲੱਗਦਾ ਬੰਦਾ ਕੌਣ ਕਿੱਦਾਂ ਦਾ ਆ। ਸੋ ਅਸੀਂ ਸਾਰਿਆਂ ਦੇ ਸੁਭਾਅ ਨੂੰ ਜਾਣਦੇ ਆਂ। ਜਿੰਨਾ ਚਿਰ ਅਸੀਂ ਆਪਾਂ ਮਿਲਦੇ ਨਹੀਂ, ਕਿਸੇ ਨਾਲ ਗੱਲਬਾਤ ਨਹੀਂ ਕਰਦੇ, ਓਨੀ ਦੇਰ ਦੂਰ ਬੈਠਿਆਂ ਕੁਛ ਨਹੀਂ ਪਤਾ ਲੱਗਦਾ। ਜਦੋਂ ਵਿੱਚ ਵੜਦੇ ਜੇ ਫੇਰ ਪਤਾ ਲੱਗਦਾ ਕਿ ਕਿਹੜਾ ਬੰਦਾ ਕਿਸ ਤਰ੍ਹਾਂ ਦਾ ਹੈ।
ਜੀ।
ਸੋ ਹੈ ਕਿ ਨਹੀਂ?
ਬਿਲਕੁਲ।
ਸੋ ਇਹ ਆ ਜੀ ਅੱਜ ਦਾ ਸਾਡਾ ਛੋਟਾ ਜਿਹਾ ਵਲੌਗ, ਤੇ ਆਸ ਕਰਦੇ ਹਾਂ ਕਿ ਤੁਹਾਡੇ ਘਰਾਂ 'ਚ ਵੀ ਇੰਝ ਹੀ ਹੁੰਦਾ ਹੋਊਗਾ।